ਤੂੰ ਉਸ ਮਾਲਕ ਨੂੰ ਚੇਤੇ ਕਿਉਂ ਨਹੀਂ ਕਰਦਾ? ਕਿਆ ਸੋਚੈ ਹੈ ਬਾਰੰਬਾਰਾ? ਤੇ ਤੂੰ ਬਾਰ-ਬਾਰ ਕੁਝ ਹੋਰ ਹੀ ਸੋਚੀ ਜਾ ਰਿਹਾ, ਤੇਰਾ ਉਸ ਮਾਲਕ ਤੇ ਭਰੋਸਾ ਕਿਉਂ ਨਹੀਂ ਬੱਝ ਰਿਹਾ? ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਇੱਕ ਵਿਚਾਰ ਆਵੇ, ਉਸ ਨੂੰ ਅਸੀਂ ਨਾ ਸਵੀਕਾਰ ਕਰੀਏ, ਫਿਰ ਦੂਜਾ ਵਿਚਾਰ ਆਵੇ, ਅਸੀਂ ਬਾਰ-ਬਾਰ ਸੋਚੀ ਜਾਂਦੇ ਹਾਂ। ਤੇ ਪਾਤਸ਼ਾਹ ਜੀ ਇਹਨੂੰ ਦੁਬਿਧਾ ਕਹਿੰਦੇ ਨੇ। ਜਦੋਂ ਸਾਡੇ ਅੰਦਰ ਸੰਕਲਪ ਵਿਕਲਪ ਪੈਦਾ ਹੁੰਦੇ ਨੇ, ਭਾਵ ਕਿ ਇੱਕ ਪਾਸੇ ਸਾਡਾ ਮਨ ਕਰਦਾ ਹੁੰਦਾ ਕਿ ਅਸੀਂ ਆਹ ਕੰਮ ਕਰੀਏ ਤੇ ਦੂਜੇ ਪਾਸੇ ਸਾਡਾ ਮਨ ਕਰੇ ਵੀ ਛੱਡ ਮਨਾ, ਆਪਾਂ ਇਹ ਕੰਮ ਕਰਦੇ ਹੀ ਨਹੀਂ। ਪਾਤਸ਼ਾਹ ਜੀ ਕਹਿੰਦੇ ਕਿ ਬੰਦਾ ਜਿਹੜਾ ਹੈ ਨਾ, ਉਹ ਸੱਚ ਦੇ ਨਾਲੋਂ ਟੁੱਟ ਕੇ, ਉਸ ਅਕਾਲ ਪੁਰਖ ਦੇ ਨਾਲੋਂ ਟੁੱਟ ਕੇ ਦੁਬਿਧਾ ਦੇ ਵਿੱਚ ਪਿਆ ਹੋਇਆ, ਦੁਚਿੱਤੀ ਦੇ ਵਿੱਚ ਪਿਆ ਹੋਇਆ। ਤੇ ਸੰਗਤ ਜੀ, ਜਿਹੜੀ ਦੁਚਿੱਤੀ ਹੁੰਦੀ ਹੈ ਨਾ, ਜਿਹੜਾ ਦੁਬਿਧਾਪਣ ਹੁੰਦਾ ਬੰਦੇ ਦਾ, ਇਹ ਬੜੀ ਖਤਰਨਾਕ ਚੀਜ਼ ਹੁੰਦੀ ਹੈ। ਆਪਾਂ ਕਈ ਵਾਰ ਜਦੋਂ ਰੋਡ ਨੂੰ ਕ੍ਰੋਸ ਕਰਦੇ ਹਾਂ, ਸੜਕ ਪਾਰ ਕਰਨੀ ਹੁੰਦੀ ਹੈ, ਤੇ ਕਈ ਵਾਰ ਸਾਡੇ ਮਨ ਵਿੱਚ ਇੱਕ ਇੱਦਾਂ ਦੇ ਹਾਲਾਤ ਬਣ ਜਾਂਦੇ ਨੇ, ਸਾਹਮਣੇ ਕੋਈ ਚੀਜ਼ ਆ ਰਹੀ ਹੈ ਤੇ ਕਈ ਵਾਰ ਬੰਦਾ ਵਿਚਕਾਰ ਜੇ ਖੜ੍ਹ ਜਾਂਦਾ ਹੈ। ਕਈ ਵਾਰ ਬੰਦਾ ਨਾ ਵਿਚਕਾਰ ਜੇ ਖੜ੍ਹ ਜਾਂਦਾ, ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਹੁਣ ਮੈਨੂੰ ਅੱਗੇ ਜਾਣਾ ਚਾਹੀਦਾ ਜਾਂ ਪਿੱਛੇ ਮੁੜਨਾ ਚਾਹੀਦਾ। ਤੇ ਜਿਹੜਾ ਅੱਗੋਂ ਸਾਧਨ ਲੈ ਕੇ ਆ ਰਿਹਾ ਹੁੰਦਾ ਤੇ ਉਹ ਉਹਨੂੰ ਵੀ ਦੁਬਿਧਾ ਵਿੱਚ ਪਾ ਦਿੰਦਾ, ਉਹ ਉਸ ਨੂੰ ਵੀ ਦੁਬਿਧਾ ਦੇ ਵਿੱਚ ਪਾ ਦਿੰਦਾ ਵੀ ਇਹ ਵਿਚਕਾਰ ਕੇ ਖੜ੍ਹਾ, ਨਾ ਇਹ ਉਧਰ ਹੁੰਦਾ ਤੇ ਨਾ ਇਹ ਇੱਧਰ ਹੁੰਦਾ। ਤੇ ਪਾਤਸ਼ਾਹ ਜੀ ਕਹਿੰਦੇ ਕਿ ਬੰਦਾ ਸੱਚ ਦੇ ਨਾਲੋਂ ਜਦੋਂ ਟੁੱਟ ਜੇ ਨਾ, ਉਸ ਅਕਾਲ ਪੁਰਖ ਨੂੰ ਜਦੋਂ ਆਪਣੀ ਸੁਰਤ ਦੇ ਵਿੱਚੋਂ ਵਿਸਾਰ ਦੇਵੇ, ਤੇ ਬੰਦੇ ਦਾ ਫਿਰ ਇੱਕ ਥਾਂ ਤੇ ਭਰੋਸਾ ਨਹੀਂ ਬੱਝਦਾ, ਉਹਦੇ ਅੰਦਰ ਹਰ ਵੇਲੇ ਭਟਕਣਾ ਜਿਹੜੀ ਹੈ ਨਾ, ਉਹ ਲੱਗੀ ਰਹਿੰਦੀ ਹੈ। ਹਰ ਵੇਲੇ ਉਹਦੇ ਅੰਦਰ ਭਟਕਣਾ ਲੱਗੀ ਰਹਿੰਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਜਿਹਦੇ ਅੰਦਰ ਭਟਕਣਾ ਹੈ, ਉਹਦੇ ਵਿੱਚ ਕਦੇ ਵੀ ਟਿਕਾਅ, ਉਹਦੇ ਵਿੱਚ ਕਦੇ ਵੀ ਸਹਿਜ ਨਹੀਂ ਆ ਸਕਦਾ। ਉਹ ਹਰ ਵੇਲੇ ਹੀ ਭਟਕਦਾ ਰਹਿੰਦਾ।
ਤੇ ਪਾਤਸ਼ਾਹ ਜੀ ਕਹਿੰਦੇ ਕਿ ਬੰਦਿਆ, ਜੇ ਤੂੰ ਇਸ ਭਟਕਣਾ ਤੋਂ, ਇਸ ਦੁਬਿਧਾ ਦੇ ਵਿੱਚੋਂ ਨਿਕਲਣਾ ਚਾਹੁੰਦਾ, ਸਭ ਤੋਂ ਵੱਡਾ ਕਾਰਨ ਤੇਰੀ ਦੁਬਿਧਾ ਦਾ, ਤੇਰੀ ਭਟਕਣਾ ਦਾ ਹੈ ਤ੍ਰਿਸ਼ਨਾ, ਲਾਲਚ। ਤੂੰ ਇਸੇ ਕਰਕੇ ਭਟਕ ਰਿਹਾ, ਇਸੇ ਕਰਕੇ ਤੇਰੇ ਅੰਦਰ ਸਹਿਜ ਨਹੀਂ ਬਣ ਰਿਹਾ, ਤੇਰੇ ਅੰਦਰ ਟਿਕਾ ਨਹੀਂ ਆ ਰਿਹਾ। ਤੇ ਪਾਤਸ਼ਾਹ ਜੀ ਕਹਿੰਦੇ ਜਦੋਂ ਬੰਦਾ ਸੱਚ ਦੇ ਨਾਲ ਜੁੜ ਗਿਆ, ਤ੍ਰਿਸ਼ਨਾ ਬੁਝੈ ਹਰਿ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸੋ ਲਾਗੈ ਪੂਰਨ ਧਿਆਨ। ਕਿ ਜਦੋਂ ਅਸੀਂ ਉਸ ਅਕਾਲ ਪੁਰਖ ਦਾ ਨਾਮ ਜਪਦੇ ਹਾਂ, ਜਦੋਂ ਅਸੀਂ ਆਪਣੇ ਅੰਦਰ ਰੱਬੀ ਗੁਣਾਂ ਨੂੰ ਵਸਾ ਲੈਂਦੇ ਹਾਂ, ਤੇ ਪਾਤਸ਼ਾਹ ਜੀ ਕਹਿੰਦੇ ਸਾਡੇ ਅੰਦਰ ਸੰਤੋਖ ਆ ਜਾਂਦਾ, ਮਹਾ ਸੰਤੋਖ ਆ ਜਾਂਦਾ। ਗੁਰਬਚਨੀ, ਗੁਰੂ ਦੇ ਬਚਨਾਂ ਦੇ ਨਾਲ, ਗੁਰੂ ਦੇ ਬਚਨਾਂ ਨੂੰ ਜਦੋਂ ਅਸੀਂ ਕਮਾਵਾਂਗੇ, ਗੁਰੂ ਦੀ ਸਿੱਖਿਆ ਨੂੰ ਜਦੋਂ ਅਸੀਂ ਕਮਾਵਾਂਗੇ, ਤੇ ਸਾਡੇ ਅੰਦਰ ਮਹਾ ਸੰਤੋਖ ਆ ਜਾਏਗਾ। ਭਾਵ ਕਿ ਉਹ ਅਵਸਥਾ ਜਿੱਥੇ ਸਾਨੂੰ ਕੋਈ ਲਾਲਚ ਜਿਹੜਾ ਹੈ ਉਹ ਭਰਮਾ ਨਹੀਂ ਸਕਦਾ, ਸਾਨੂੰ ਕੋਈ ਖਰੀਦ ਨਹੀਂ ਸਕਦਾ, ਸਾਨੂੰ ਕੋਈ ਸੱਚ ਦੇ ਨਾਲੋਂ ਤੋੜ ਨਹੀਂ ਸਕਦਾ। ਉਹ ਸਾਡੇ ਅੰਦਰ ਦੀ ਜਿਹੜੀ ਅਵਸਥਾ ਹੈ ਨਾ, ਉਹ ਬਣ ਜਾਂਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਬੰਦਾ ਉਸ ਮਾਲਕ ਦਾ ਨਾਮ ਨਹੀਂ ਸਿਮਰਦਾ। ਹਰਿ ਕਾ ਨਾਮ ਨਾ ਜਪਸ ਗਾਵਾਰਾ, ਕਿਆ ਸੋਚੈ ਬਾਰੰਬਾਰਾ। ਤੇ ਹਜ਼ੂਰ ਸਖਤ ਤਾੜਨਾ ਕਰਦੇ ਨੇ, ਕਹਿੰਦੇ ਹੇ ਨਾ ਸਮਝ ਗਾਵਾਰ ਮਨੁੱਖ, ਤੂੰ ਉਸ ਮਾਲਕ ਦਾ ਨਾਮ ਨਹੀਂ ਸਿਮਰਦਾ ਤੇ ਬਾਰ-ਬਾਰ ਤੇਰੇ ਅੰਦਰ ਖਿਆਲ ਜਿਹੜੇ ਚੱਲ ਰਹੇ ਨੇ ਨਾ, ਤੇਰੇ ਅੰਦਰ ਬਾਰ-ਬਾਰ ਜਿਹੜੇ ਖਿਆਲ ਚੱਲ ਰਹੇ ਨੇ ਕਿ ਮੈਂ ਰੱਬ ਨੂੰ ਇਸ ਤਰੀਕੇ ਦੇ ਨਾਲ ਖੁਸ਼ ਕਰ ਲਾਂ, ਮੈਂ ਕਿਸੇ ਤੀਰਥ ਤੇ ਜਾ ਕੇ ਇਸ਼ਨਾਨ ਕਰਾਂਗਾ ਤਾਂ ਉਹ ਅਕਾਲ ਪੁਰਖ, ਉਹ ਰੱਬ ਮੇਰੇ ਤੇ ਖੁਸ਼ ਹੋ ਜਾਏਗਾ, ਮੇਰੇ ਪਾਪ ਲਹਿ ਜਾਣਗੇ। ਮੈਂ ਆਪਣੇ ਤਨ ਨੂੰ, ਆਪਣੇ ਸਰੀਰ ਨੂੰ ਕਸ਼ਟ ਦੇਵਾਂਗਾ, ਹਠ ਕਰਮ ਕਰਾਂਗਾ ਤੇ ਰੱਬ ਮੇਰੇ ਤੇ ਖੁਸ਼ ਹੋ ਜਾਏਗਾ। ਪਾਤਸ਼ਾਹ ਜੀ ਕਹਿੰਦੇ ਬੰਦਿਆ, ਇਹਦੇ ਨਾਲ ਉਹ ਅਕਾਲ ਪੁਰਖ ਜਿਹੜਾ ਹੈ ਉਹ ਖੁਸ਼ ਨਹੀਂ ਹੁੰਦਾ ਤੇ ਨਾ ਹੀ ਇਹਨਾਂ ਕਰਮਾਂ ਦੇ ਨਾਲ ਤੇਰੇ ਅੰਦਰ ਸਹਿਜ ਆਵੇ।